ਨਾਨਕ। ਮੁੰਡੇ ਕਰਦੇ ਨੇ ਕਦਰ। ਮੁੰਡੇ ਨੇ ਜਾਣ ਕੇ ਜਟਾਂ ਰੱਖੀਆਂ ਚਿੜਾਉਣ ਖਾਤਰ ਗੁਰੂ ਨਾਨਕ ਨੂੰ। ਲਗਾ ਤੇਰਾ ਮੁੰਡਾ ਤਾਂ ਸਾਧ ਬਣ ਗਿਆ, ਤੂੰ ਸਾਧਾਂ ਦੇ ਖਿਲਾਫ ਬੋਲਦਾ ਹੈ ਨਾ। ਸਿੱਧ ਗੋਸ਼ਟ, ਸਿੱਧ ਗੋਸ਼ਟ ਦਾ ਜਵਾਬ ਦਿੱਤਾ ਉਹਨਾਂ ਨੇ ਫਿਰ ਸ਼੍ਰੀ ਚੰਦ ਦੇ ਜਟਾਂ ਰਖਾ ਕੇ। ਤੇ ਤਾਂ ਹੁਣ ਜਿਹੜਾ ਪੱਥਰ ਗੁਰੂ ਨਾਨਕ ਨੇ ਆਪਣੇ ਸੀਨੇ ਤੇ ਰੱਖਿਆ, ਇਹ ਤਾਂ ਉਹੀ ਜਾਣੇ ਫਿਰ। ਅਸੀਂ ਉਹਨੂੰ ਅੱਜ ਅਵਤਾਰ ਬਣਾਇਆ ਹੋਇਆ। ਅਸੀਂ ਉਹਦੇ, ਸਾਡੇ ਗੁਰੂ ਦੇ ਦਾੜ੍ਹੀ ਉਹਨਾਂ ਦੇ ਪੈਰ ਝਾੜਦੀ ਹੈ। ਇਹ ਕਥਾ ਪਾਈ ਹੋਈ ਹੈ ਸਾਡੀ, ਜਿਹੜੀ ਕਿ ਸਾਰੀ ਝੂਠੀ ਹੈ। ਅਸੀਂ ਸਿੱਖ ਆਂ ਫਿਰ। ਉਹਨਾਂ ਲੋਕਾਂ ਨੇ ਜਿਹਨੇ ਦਾੜ੍ਹੀ ਵਾਲੀ ਗੱਲ ਲਿਖੀ ਹੈ, ਉਹਨਾਂ ਨੇ ਗੁਰਦੁਆਰੇ ਬਣਾਏ, ਪ੍ਰਚਾਰ 'ਚ ਗੱਲਾਂ ਲਿਖੀਆਂ ਕਿ ਗੁਰੂ ਨਾਨਕ ਦੀ ਇੱਜ਼ਤ ਕੀਤੀ, ਸ੍ਰੀ ਚੰਦ ਦੀ ਇੱਜ਼ਤ ਕੀਤੀ, ਗੁਰੂ ਰਾਮਦਾਸ ਦੀ ਨਹੀਂ ਕੀਤੀ, ਜਾਂ ਪੰਜਵੇਂ ਪਾਤਸ਼ਾਹ ਦੀ ਇੱਜ਼ਤ ਕੀਤੀ। ਉਹਨੂੰ ਬੜਾ ਦਿਖਾਇਆ। ਉਹ ਦਾੜ੍ਹੀ ਹੈ ਨਾ, ਸ੍ਰੀ ਚੰਦ ਦੇ ਦਾੜ੍ਹੀ ਨਹੀਂ ਨਾ ਹੈ। ਕਹਿੰਦਾ ਦਾੜ੍ਹੀ ਰੱਖੀ ਹੈ ਤੁਹਾਡੇ ਮਹਾਂਪੁਰਖਾਂ ਦੇ ਚਰਨ ਚ। ਗੁਰਦੁਆਰਿਆਂ 'ਚ ਕਹਾਣੀਆਂ ਹੁਣ ਵੀ ਸੁਣਾ ਰਹੇ ਨੇ। ਸਿੱਖੀ ਤਾਂ ਮਰਨੀ ਹੋ ਸੀ, ਸਿੱਖੀ ਜਿਉਂਦੀ ਰਹਿ ਜਾਂਦੀ। ਇਹ ਪ੍ਰਚਾਰ ਸਿੱਖੀ ਜਿਉਂਦੀ ਰੱਖਣ ਵਾਲਾ ਹੈ। ਗੁਰੂ ਨਾਨਕ ਦੇ ਨਾਲ ਰਿਹਾ ਮਰਦਾਨਾ ਸਾਰੀ ਜ਼ਿੰਦਗੀ। ਜਾਤ ਮੁਸਲਮਾਨ ਹੈ, ਸੇਵਾ ਕਰਦਾ ਵਿਚਾਰਾ, ਸਾਰੀਆਂ ਬਚਾਉਂਦਾ, ਕੋਈ ਤਨਖਾਹ ਨਹੀਂ। ਦਰਸ਼ਨ ਵੀ ਜਦ ਨਾਲ ਰਹਿੰਦਾ, ਦਰਸ਼ਨ ਦਾ ਘੱਟ। ਉਹਨੂੰ ਜਾ ਕੇ ਅਸਾਮ 'ਚ ਉੱਥੇ ਦੀਆਂ ਔਰਤਾਂ ਭੇਡੂ ਬਣਾ ਲੈਂਦੀਆਂ ਨੇ। ਕਹਿੰਦੇ ਨੇ ਸਾਖੀ, ਭੇਡੂ ਬਣਾ ਕੇ ਬੰਨ੍ਹ ਲਿਆ। ਤੇ ਇੱਕ ਉੱਥੇ ਸੰਤ ਹੈ ਨਾਨਕਸਰੀਆਂ ਦਾ, ਉਹ ਕਹਿੰਦਾ ਮੈਨੂੰ ਦਰਸ਼ਨ ਹੋ ਗਏ ਗੁਰੂ ਨਾਨਕ ਦੇ, ਸੁਪਨੇ 'ਚ ਹੋ ਗਏ, ਰਾਤ ਨੂੰ ਹੋ ਗਏ। ਉਹ ਬ੍ਰਹਮ ਗਿਆਨੀ ਬਣ ਗਿਆ, ਉਹ ਬ੍ਰਹਮ ਗਿਆਨੀ ਬਣੇ ਹੀ ਨਹੀਂ ਸਾਰੀ ਉਮਰ 'ਚ। ਕਿਉਂ? ਮੁਸਲਮਾਨ ਸੀ ਨਾ। ਜਿਹਨੇ ਤਾਂ ਗੁਰੂ ਨਾਨਕ ਦੀ ਸੇਵਾ ਕੀਤੀ ਹੈ, ਨਾਲ ਹੈ, ਉਹ ਨਹੀਂ ਬਣਿਆ, ਉਹਦੇ 'ਚ ਕੋਈ ਤਾਕਤ ਨਹੀਂ। ਦਰਸ਼ਨ ਕਰਨ ਵਾਲਾ ਬ੍ਰਹਮ ਗਿਆਨੀ ਬਣਾਤਾ। ਕਿਉਂ? ਨਫ਼ਰਤ।